ਇਹ ਸੰਦੀਪ ਸਿੰਘ ਹੈ ਜੀ, ਸਿੱਖ ਵਾਲਾ ਪਿੰਡ ਹੈਗਾ ਲੰਬੀ ਦੇ ਵਿੱਚ, ਉੱਥੇ ਦਾ ਰਹਿਣ ਵਾਲਾ। ਹੁਣ ਇਹ ਹਾਲ ਜਿਹੜਾ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਇਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਵਾਈਫ ਤੇ ਵੀ, ਆਪ ਵੀ ਸੁਸਾਈਡ ਕਰ ਲਿਆ ਹੈਗਾ। ਤੇ ਇਹਨਾਂ ਦੇ ਵਾਰਸ ਆਏ ਹੈਗੇ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਊ।
ਸੁਸਾਈਡ ਕਾਹਦੇ ਨਾਲ ਕੀਤਾ ਗਿਆ ਸਰ?
ਵੈਪਨ ਪਿਸਟਲ।
ਜੀ। ਤੇ ਸਰ, ਕੁਝ ਬੈਕਗ੍ਰਾਉਂਡ ਪਤਾ ਲੱਗ ਰਿਹਾ ਜੀ, ਕੁਝ ਪਰੇਸ਼ਾਨ ਹੋਵੇ ਫੈਮਿਲੀ ਪਰਸਨ ਤੋਂ ਜੀ?
ਨਹੀਂ, ਉਹ ਹਜੇ ਕੋਈ ਇੱਦਾਂ ਦਾ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ।
ਕੰਮ ਕੀ ਕਰਦਾ ਸੀ ਸਰ?
ਹਾਂਜੀ।
ਕੰਮ ਕੀ ਕਰਦਾ ਸੀ ਜੀ?
ਇਹ ਐਕਚੁਅਲੀ ਪਹਿਲੇ ਉੱਥੇ ਖੇਤੀ ਦਾ ਕੰਮ ਕਰਦਾ ਸੀਗਾ, ਕਹਿੰਦੇ ਸਿੱਖ ਵਾਲਾ ਪਿੰਡ ਦੇ ਵਿੱਚ ਜ਼ਮੀਨ ਸੀਗੀ।
ਅੱਛਾ ਜੀ।
ਤੇ ਹੁਣ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਇੱਥੇ ਮੋਹਾਲੀ ਦੇ ਵਿੱਚ।
ਅੱਛਾ ਜੀ।
ਹਾਂਜੀ।
ਤੇ ਸਰ, ਗੋਲੀਆਂ ਕਿੱਥੇ?
ਕਿੰਨੀ ਉਮਰ ਹੋਣੀ ਮਨਦੀਪ ਦੀ? ਰਾਣੇ ਦਾ ਨਾਮ ਕੀ ਹੈ? ਰਾਣੇ ਦਾ ਨਾਮ ਹੈਗਾ ਕੁਲਦੀਪ ਸਿੰਘ ਰਾਜਪਾਲ। ਹਾਂਜੀ, ਕੁਲਦੀਪ ਸਿੰਘ ਰਾਜਪਾਲ। ਇਹ ਕਿੱਥੋਂ ਨੇ? ਕੁਲਦੀਪ ਸਿੰਘ ਰਾਜਪਾਲ, ਵਿਲੇਜ ਸਿੱਖ ਵਾਲਾ। ਇਹ ਕਿੱਥੇ ਹੈ? ਮੈਂ ਸਰਪੰਚ ਨੂੰ ਚਾਹੁੰਦਾ ਮੈਂ ਤੇ ਤੁਹਾਨੂੰ ਠੀਕ ਹੈ ਜੀ। ਮੁੰਡੇ ਦਾ ਨਾਮ ਕੀ ਹੈ? ਅਬੇ ਅਬੇ, ਤੇ ਇਹਨਾਂ ਕੋਲ ਵੈਪਨ ਵੀ ਹੈ ਇਹਨਾਂ ਕੋਲ ਆਪਣਾ ਲਾਇਸੈਂਸ? ਚਲੋ ਆਓ ਜੀ, ਇੱਥੇ ਪਹੁੰਚੋ। ਮੈਂ ਪੀਸੀ ਬਾਤ ਕਰਨੀ। ਜੇ ਕੋਈ ਹੋਰ ਇਹਨਾਂ ਦਾ ਫੈਮਿਲੀ ਮੈਂਬਰ ਆਪਣੇ ਰਹਿੰਦਾ ਇੱਥੇ, ਉਹਨਾਂ ਨੂੰ ਵੀ ਲੈ ਕੇ ਆਓ। ਤਿੰਨਾਂ ਦੀ, ਤਿੰਨਾਂ ਦੀ।
ਉਹ ਵੀ ਬਠਿੰਡੇ ਨੇ। ਸਿਸਟਰ ਇੱਕ ਹੈਗੇ ਨੇ, ਉਹ ਬਾਹਰ ਨੇ, ਉਹ ਤਾਂ ਯੂਐਸ ਰਹਿੰਦੇ ਆ।
ਤੇ ਮਨਦੀਪ ਕੌਰ ਜੀ, ਇਹ ਕਿੱਥੋਂ ਨੇ?
ਇਹਨਾਂ ਦਾ ਪਿੰਡ ਤਾਂ ਸੀਗਾ ਜੀ ਆਪਣਾ ਜੈਤੋਂ ਦੇ ਨਾਲ ਸੀਗਾ। ਇਹਨਾਂ ਦੇ ਮੇਰੇ ਖਿਆਲ ਫਾਦਰ ਦੀ ਤਾਂ ਡੈਥ ਹੋ ਗਈ ਸੀਗੀ ਸ਼ਾਇਦ, ਮਦਰ ਪਤਾ ਨਹੀਂ ਹੈ ਕਿ ਨਹੀਂ।
ਇਹ ਵੀ ਥੋੜ੍ਹਾ ਜਿਹਾ ਕੋਈ ਮੈਡੀਕਲੀ ਸੀਗੇ ਇਸ਼ੂ ਇਹਨਾਂ ਦਾ?
ਐਕਚੁਅਲੀ ਜੀ ਮੇਰੇ ਨਾਲ ਉਹਨਾਂ ਨਾਲ ਤਾਂ ਮੁਲਾਕਾਤ ਹੀ ਨਹੀਂ ਹੋਈ, ਬਹੁਤ ਸਾਲ ਹੀ ਹੋ ਗਏ ਜਦੋਂ ਦੇ ਗੁੜਗਾਉਂ ਗਏ, ਉਦੋਂ ਪਿੰਡੋਂ ਗਏ, ਉਦੋਂ ਪਹਿਲਾਂ ਵੀ ਗਏ ਹੋਏ ਆ। ਬਾਈ ਨਾਲ ਹੋ ਜਾਂਦੀ ਸੀਗੀ।
ਇਹਦਾ ਮਤਲਬ
ਸਾਰਾ ਕੁਝ ਹੁੰਦਾ ਹੋਇਆ।
ਇੱਥੇ ਨਾਲੇ ਇੱਥੇ ਆ ਕੇ ਨਹੀਂ ਸਮਝ ਆਈ ਵੀ ਇੱਥੇ ਕੀ ਗੱਲ ਹੈ, ਇੱਥੇ ਕੀ ਉਹ ਹੋਇਆ।
ਇੱਥੇ ਖੜੀ, ਇੱਥੇ ਖੜ ਕੇ ਵੀ ਗੋਲੀ ਮਾਰੀ, ਇੱਥੇ ਖੜ ਕੇ।
ਆਹ ਗੱਡੀ ਇੱਥੇ ਖੜੀ ਸੀ।
ਇਹ ਕਿਤੇ ਟਿੱਪਰ ਇੱਥੇ ਲੈ ਕੇ ਆਉਂਦੇ ਨੇ, ਉਹਨੂੰ ਦੇਖਿਆ ਵੀ ਆ ਕੇ ਤੇ ਗੱਡੀ ਤੇ ਫੋਨ ਕੀਤਾ ਵੀ ਆ।
ਵੈਪਨ ਹੱਥ ਸੀ ਇਹਨਾਂ ਦੇ?
ਪਿਸਟਲ ਹੋਰ ਪਈ ਹੈ? ਹੋਰ ਪਈ, ਹੋਰ ਪਈ। ਮੈਂ ਪਿਛਲੇ ਸਾਲ ਬੱਚੇ ਹੋਰ ਪਈ ਲੱਗ।